ਸਤਿ ਸ਼੍ਰੀ ਅਕਾਲ ਭਾਜੀ, ਸਾਰਿਆਂ ਨੂੰ ਬੇਨਤੀ। ਆਪਣੇ ਹਰਵੀਰ ਦਾ ਕਤਲਕਾਂਡ ਹੋਇਆ ਸੀ ਆਪਣਾ ਹੁਸ਼ਿਆਰਪੁਰ ਦੇ ਵਿੱਚ, ਉਹਦੇ ਅਗੇਂਸਟ ਅਸੀਂ ਇੱਕ ਕੈਂਡਲ ਮਾਰਚ ਕੱਢੀ ਆ ਤੇ ਜਿਹਦੇ ਸੰਬੰਧ ਉਹਦੇ 27 ਤਰੀਕ ਉਹਦੀ ਪਈ ਆ ਕੋਰਟ ਵੱਲੋਂ। ਤੇ ਪਲੀਜ਼ ਅਸੀਂ ਕਿਰਪਾ ਪ੍ਰਸ਼ਾਸਨ ਨੂੰ ਵੀ ਕਿਰਪਾ ਕਰਦੇ ਆ ਕਿ ਪੰਜਾਬ ਸਰਕਾਰ ਨੂੰ ਵੀ ਕਿ ਇਹਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ ਕਿ ਗਾਂਹ ਕੋਈ ਵੀ ਭਵਿੱਖ 'ਚ ਸਾਡੇ ਪੰਜਾਬ ਦੇ ਬੱਚਿਆਂ ਨਾਲ ਕੋਈ ਇਹੋ ਜਿਹੀ ਚੀਜ਼ ਨਾ ਹੋਵੇ। ਕਿ ਇਹਨਾਂ ਦੀ ਜਿਹੜੀ ਜ਼ਮੀਨ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਇਹ ਹਰ ਪ੍ਰਾਇਓਰਿਟੀ ਸਾਰੀਆਂ ਚੀਜ਼ਾਂ ਆਪਣੀ ਸਟੇਟ ਆਪਣੇ ਬੰਦਿਆਂ ਨੂੰ ਦਿੰਦੀ ਆ। ਸਾਡੀ ਸਟੇਟ ਕਰਦੀ ਆ ਕਿ ਇਹ ਬਾਹਰੋਂ ਬੰਦੇ ਆ ਕੇ ਇੱਥੇ ਨੌਕਰੀਆਂ ਕਰ ਰਹੇ ਆ, ਠੀਕ ਹੈ, ਜਿੱਥੇ ਸਾਡੇ ਲਾ ਲਓ ਪੰਜਾਬ ਜਿਹੜੀ ਸਰਕਾਰੀ ਨੌਕਰੀਆਂ ਵਾ, ਉਹਨਾਂ ਦੇ ਵੀ ਬਾਹਰ ਦੇ ਬੰਦਿਆਂ ਦਾ ਹੱਕ ਆ। ਅਸੀਂ ਤਾਂ ਇਹ ਕਵਾਂਗੇ ਜਿਹੜਾ ਵੀ ਬੰਦਾ ਇੱਥੋਂ ਸਾਡੇ ਤੋਂ ਵੋਟ ਮੰਗਣ ਆਊਗਾ, ਅਸੀਂ ਤਾਂ ਇਹ ਚੀਜ਼ ਕਵਾਂਗੇ ਕਿ ਜੇ ਤੁਸੀਂ ਵੋਟ ਲੈਣ ਆਣੀ ਆ ਇੱਥੇ ਤੇ ਪਲੀਜ਼ ਆਪਣਾ ਇਹ ਚੀਜ਼ਾਂ ਸਾਡੀਆਂ ਮੁੱਖ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਤੁਹਾਡੇ ਮੂਹਰੇ ਰੱਖਾਂਗੇ ਵੋਟਾਂ ਵਾਲੇ ਦਿਨ।
ਕੈਂਡਲ ਮਾਰਚ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਇਆ ਹੈ?
ਇਹ ਆਪਣੇ ਹੈਬੋਵਾਲ ਪੈਟਰੋਲ ਪੰਪ ਤੋਂ ਸ਼ੁਰੂ ਹੋ ਕੇ ਅਸੀਂ ਗੋਲ ਚੌਂਕ 'ਚ ਖਤਮ ਕਰਨਾ ਜੀ। ਬਹੁਤ ਵੱਡਾ ਯੂਥ ਆ, ਤੁਸੀਂ ਇਕੱਠ ਤੇ ਸਾਰਾ ਦੇਖ ਲਿਆ ਵਾ। ਅਸੀਂ ਇਹੀ ਮੰਗ ਕਰਦੇ ਹਾਂ ਵੀ ਐਸੀ ਕਾਨੂੰਨੀ ਘਟਨਾ ਕਦੀ ਨਾ ਹੋਵੇ, ਕਿਉਂਕਿ ਇਹ ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ, ਨਿੰਦਣਯੋਗ ਹੋਇਆ ਵਾ। ਜਿਹੜੇ ਹੁਸ਼ਿਆਰਪੁਰ ਦੇ ਲੋਕ ਨੇ ਉਹ ਵੀ ਬਹੁਤ ਮਦਦ ਕਰਦੇ ਪਏ ਉਸ ਪਰਿਵਾਰ ਦੀ, ਕਿਉਂਕਿ ਪਰਿਵਾਰ ਦੀ ਮਦਦ ਤਾਂ ਹੋ ਰਹੀ ਹੈ ਕਿਉਂਕਿ ਬੱਚੇ ਨਾਲ ਬਹੁਤ ਘਿਨਾਉਣੀ ਘਟਨਾ ਹੋਈ ਆ। ਪੈਸੇ ਵੱਲੋਂ ਤਾਂ ਉਹਦੀ ਮਦਦ ਹੋ ਰਹੀ ਆ, ਪਰ ਜਿਹੜਾ ਬੱਚਾ ਉਹਨਾਂ ਦਾ ਚਲੇ ਗਿਆ ਉਹ ਵਾਪਸ ਨਹੀਂ ਆ ਸਕਦਾ।
ਐਡਵੋਕੇਟ ਸਾਹਿਬ ਵੀ ਪਹੁੰਚੇ ਸਨ ਇੱਥੇ।
ਕਿਉਂਕਿ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ, ਕਈ ਬੰਦੇ ਨਹੀਂ ਆ ਸਕੇ, ਜੋ ਆਏ ਅਸੀਂ ਉਹਨਾਂ ਦਾ ਮਾਣ ਸਤਿਕਾਰ ਕੀਤਾ ਵਾ ਔਰ ਉਹਨਾਂ ਨੂੰ ਇੱਥੇ ਆਏ ਤੇ ਜੀ ਆਇਆਂ ਕਹਿੰਦੇ ਆ।
ਰਹਿਣੇ ਕਾਲ ਦਿੱਤੀ ਸੀ ਆਪਣੇ ਭਰਾ ਨੂੰ ਵਾਰਡ ਨੰਬਰ 65 ਤੇ ਕਿੰਨੇ ਚਿਰ ਦੀ ਦਿਲ 'ਚ ਨਾ ਸ਼ੰਕਾ ਸੀਗੀ, ਰਾਤ ਨੂੰ ਕਈ ਵਾਰ ਨੀਂਦ ਨਹੀਂ ਆਉਂਦੀ, ਰੋਟੀ ਖਾਣ ਦਾ ਮਨ ਨਹੀਂ ਕਰਦਾ। ਇੰਨੀ ਘਿਨਾਉਣੀ ਹਰਕਤ, ਇੰਨੀ ਘਿਨਾਉਣੀ ਹਰਕਤ, ਸੋਚ ਕੇ ਵੀ ਦਿਲ ਦਹਿਲਦਾ ਵਾ। ਸਾਡੇ ਵੀ ਬੱਚੇ ਆ, ਮੇਰਾ ਛੋਟਾ ਜਵਾਕ ਆ, ਠੀਕ ਆ, 8 ਸਾਲ ਦਾ। ਸਾਨੂੰ ਇੰਨਾ ਉਹ ਹੁੰਦਾ ਨਾ ਦਿਲੋਂ ਵੀ ਬਹੁਤ ਮਾੜਾ ਕੀਤਾ ਉਹ ਬੰਦੇ ਨੂੰ, ਫਾਂਸੀ ਦੀ ਸਜ਼ਾ ਤੋਂ ਵੀ ਉੱਤੇ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਜੇ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ ਤਾਂ ਸਾਡੇ ਹਵਾਲੇ ਕਰ ਦੇਣ, ਅਸੀਂ ਆਪਣੇ ਹਿਸਾਬ ਨਾਲ ਉਹਨੂੰ ਸਜ਼ਾ ਦੇਵਾਂਗੇ, ਇੰਨੀ ਦਰਦਨਾਕ ਸਜ਼ਾ ਦੇਵਾਂਗੇ ਤਾਂ ਕਿ ਕੋਈ ਇੱਦਾਂ ਦਾ ਗਾਂਹ ਤੋਂ ਬੰਦਾ ਕੰਮ ਨਹੀਂ ਕਰ ਸਕੂਗਾ।
ਅੱਜ ਅਸੀਂ ਸਾਰਾ ਯੂਥ ਇਕੱਠਾ ਹੋਇਆ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਮਤਲਬ ਐਨਕਾਊਂਟਰ ਕੀਤਾ ਜਾਵੇ, ਤਾਂ ਜੋ ਕਿ ਆਉਣ ਵਾਲੇ ਲੋਕਾਂ ਨੂੰ ਪਤਾ ਲੱਗੇ ਵੀ ਕਿਸੇ ਦਾ ਗਲਤ ਕੰਮ ਕਰਨ ਦਾ ਨਤੀਜਾ ਕੀ ਹੁੰਦਾ।
ਚਲਿਏ, ਆਇਓ ਫਿਰ ਚੱਲੀਏ।
ਘਟਨਾ ਕਿਉਂ ਨਹੀਂ ਘਟਦੀਆਂ? ਆਏ ਦਿਨ ਹੀ ਇਦਾਂ ਦੀ ਪੋਸਟਾਂ ਸਾਹਮਣੇ ਆਈ ਰਹਿੰਦੀ ਹੈ।
ਇਹ ਸਰਕਾਰ ਨਾਲ ਰਲੀ ਹੈ ਜੀ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ।
ਸਭ ਸਰਕਾਰਾਂ ਦੇ ਚੱਲਦੇ ਆ ਜੀ, ਜੋ ਵੀ ਆ ਸਾਰਾ ਸਰਕਾਰਾਂ ਦੇ ਚੱਲਦੇ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਾਂਗੇ, ਅਸੀਂ ਮੰਗ ਕਰਦੇ ਆ, ਸਾਨੂੰ ਪ੍ਰਸ਼ਾਸਨ ਤੇ ਉਮੀਦ ਆ ਵੀ ਸਾਡੀ ਕਹੇ ਦੇ ਖਰੇ ਉਤਰਨਗੇ, ਕਿਉਂਕਿ 4-5 ਸਾਲ ਦਾ ਜਵਾਕ ਸੀ ਜੋ ਬੋਲ ਵੀ ਨਹੀਂ ਸਕਦਾ ਸੀ ਚੰਗੀ ਤਰ੍ਹਾਂ, ਤੋਤਲੀ ਆਵਾਜ਼।
ਕੈਂਡਲ ਮਾਰਚ ਕਿਹੜੀ ਜਗ੍ਹਾ ਤੋਂ ਰੱਖਿਆ ਹੈ?
ਕੈਂਡਲ ਮਾਰਚ ਭਾਜੀ ਅਸੀਂ ਹੈਬੋਵਾਲ ਚੌਂਕ ਤੋਂ ਲੈ ਕੇ ਗੋਲ ਚੌਂਕ ਤੱਕ ਰੱਖਿਆ ਜੀ, ਕਿਉਂਕਿ ਸਾਡੇ ਆਪ ਦੇ ਬੰਦੇ ਨਾਲ ਸਾਡਾ ਗੁਰਭਾਈ ਸੀਗਾ।
ਮੇਨ ਚੌਂਕ ਦੇ ਵਿੱਚ।
ਆ 4 ਕੁ ਦਿਨ ਪਹਿਲਾਂ ਰਾਤੀ ਸਵੇਰ ਦੇ 4 ਕੁ ਵਜੇ ਦਾ ਟਾਈਮ ਸੀਗਾ, ਉਹਦੇ ਕੋਲ ਥੋੜੇ ਜਿਹੇ ਪੈਸੇ ਵੀ ਸੀਗੇ। ਉਹਦੇ ਨਾਲ ਜਿਹੜੇ ਲੁੱਟ ਖੋਹ ਹੋਈ ਆ, ਉਹ ਪ੍ਰਵਾਸੀਆਂ ਵੱਲੋਂ ਹੀ ਹੋਈ ਆ। ਤਿੰਨ ਤੋਂ ਚਾਰ ਜਣੇ ਪ੍ਰਵਾਸੀ ਸੀ। ਉਹ ਜਦੋਂ ਆਪਸ ਵਿੱਚ ਗੱਲ ਕਰ ਰਹੇ ਸੀ, ਉਹਨਾਂ ਨੂੰ ਤਾਂ ਪਤਾ ਲੱਗਾ ਵੀ ਇਹ ਪੰਜਾਬੀ ਬੰਦਾ ਨਹੀਂ ਹੈਗਾ, ਇਹ ਪ੍ਰਵਾਸੀ ਆ। ਬੋਲੀ ਤੋਂ ਪਤਾ ਲੱਗਾ ਜੀ, ਉਹਨਾਂ ਨੇ ਮੂੰਹ ਬੰਨੇ ਹੋਏ ਸੀ।
ਪੰਪ ਦੇ ਬਾਹਰ ਖੜੇ ਆ, ਪੰਪ ਦੇ ਜਿਹੜਾ ਹੈਬੋਵਾਲ ਵਾਲਾ ਪੰਪ ਆਪਣਾ।
ਪੰਜਾਬ ਬਚਾਓ ਪ੍ਰਵਾਸੀ ਭਜਾਓ, ਇਹਨੂੰ ਕਿੱਦਾਂ ਦੇਖਦੇ ਹੋ?
ਕਿੱਦਾਂ ਜੀ?
ਲੈ, ਫੋਨ ਤਾਂ ਚੱਕੋਗੇ ਤਾਂ ਹੀ ਦੱਸੂਗਾ, ਫੋਨ ਤਾਂ ਚੱਕਦੇ ਨਹੀਂ।
ਬਿਲਕੁਲ ਜੀ, ਬਿਲਕੁਲ।
ਉਹ ਨਹੀਂ ਨਹੀਂ, ਇੱਥੇ ਆ ਖੜੇ ਆ ਮੇਨ ਜਿਹੜੇ ਹੈਬੋਵਾਲ ਦਾ ਜਿਹੜਾ ਪੰਪ ਆ।
ਇਹ ਤਾਂ ਜੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਵੀ ਇੱਥੇ ਜਿੱਦਾਂ ਹਿਮਾਚਲ ਦੇ ਵਿੱਚ ਬਹੁਤ ਵਧੀਆ ਉਹਨਾਂ ਨੇ ਕਾਨੂੰਨ ਲਾਗੂ ਕੀਤੇ ਹੋਏ ਆ, ਇੱਥੇ ਪੰਜਾਬ ਦੇ ਵਿੱਚ ਵੀ ਇਹੀ ਕੁਝ ਹੋਣਾ ਚਾਹੀਦਾ ਵਾ ਵੀ ਆਪਣਾ ਕੰਮ ਕਰੋ ਬਿਲਕੁਲ, ਤੇ ਆਧਾਰ ਕਾਰਡ ਜੋ ਨਾ ਬਣਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਕੰਮ ਕਰਨ ਲਈ ਜਗ੍ਹਾ ਦਿੱਤੀ ਜਾਵੇ, ਜੋ ਵੀ ਆ ਉਹਨਾਂ ਨੂੰ ਪ੍ਰਾਪਰਟੀ ਨਾ ਦਿੱਤੀ ਜਾਵੇ।
ਉਹ ਯਾਰ ਆਹ ਜਿਹੜਾ ਪੰਪ ਆ ਬਾਬਾ ਪੂਰੀ, ਹਾਂ ਇਕੱਠੇ ਹੋਏ ਆ, ਬਸ ਇੱਧਰ ਨੂੰ ਆ ਰਹੇ ਆ ਬਾਬਾ ਪੂਰੀ ਵਾਲੇ ਗੁਰਦੁਆਰੇ।
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਪੰਜਾਬ ਬਚਾਓ ਆਪਦਾ।